ਜਿਨ੍ਹਾਂ ਨੇ ਬੰਦਗੀ ਕੀਤੀ ਹੈ। ਕਹਿੰਦੇ ਇਹੋ ਜਿਹੇ ਗੁਰਸਿੱਖ ਭਗਤੀ ਕਰਨ ਵਾਲੇ, ਮਾਲਾ ਫੇਰਨ ਵਾਲੇ, ਭਗਵੇ ਕੱਪੜਿਆਂ ਵਾਲੇ, ਪਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਤਿਆਰ ਹੋ ਗਏ ਬਰਾਤ ਦੇ ਨਾਲ। ਹੁਣ ਉਧਰ ਮਾਮਾ ਜੀ ਨੇ ਜੋ ਫਰਜ਼ ਨਿਭਾਉਣੇ ਸਨ, ਨਾਨਕਿਆਂ ਦਾ ਬਸਤਰ, ਨਾਨਕਿਆਂ ਦਾ ਜੋੜਾ, ਉਹ ਮੇਰੇ ਪਾਤਸ਼ਾਹ ਮਹਾਰਾਜ ਜੀ ਦੇ ਅੱਗੇ ਲਿਆ ਕੇ ਰੱਖ ਦਿੱਤਾ ਹੈ। ਭਾਈ ਗੁਰਦਾਸ ਜੀ ਨੇ ਜਦੋਂ ਜੋੜਾ ਜਾਮਾ ਲਿਆ ਕੇ ਤਿਆਰ ਕਰਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਅੱਗੇ ਰੱਖਿਆ ਨਾ, ਮੇਰੇ ਪਾਤਸ਼ਾਹ ਮਹਾਰਾਜ ਨੇ ਆਪਣੇ ਨਾਨਕਿਆਂ ਦੇ ਜੋ ਬਸਤਰ ਸਨ ਨਾ, ਬਸਤਰ ਤੇ ਉਹਨਾਂ ਨੇ ਪਹਿਨ ਲਏ, ਜਿਹੜਾ ਜੋੜਾ ਸੀ ਨਾ, ਜੋੜਾ ਪਹਿਨਣ ਤੋਂ ਮੇਰੇ ਪਾਤਸ਼ਾਹ ਨੇ ਇਨਕਾਰ ਕਰ ਦਿੱਤਾ। ਕਹਿੰਦੇ, ਮਾਮਾ ਜੀ, ਇਹ ਤੁਹਾਡਾ ਜੋੜਾ ਨਹੀਂ ਪਾਇਆ ਜਾਏਗਾ, ਇਹ ਤੁਹਾਡਾ ਜੋੜਾ ਨਹੀਂ ਪਹਿਨਿਆ ਜਾਵੇਗਾ। ਹੁਣ ਜਿਸ ਤਰ੍ਹਾਂ ਮਾਮਾ ਜੀ ਦੇ ਨਾਲ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਵਾਲ ਤੇ ਜਵਾਬ ਪਏ ਕਰਦੇ ਆ, ਉਸ ਵੇਲੇ ਸੀ ਮੇਰਾ ਢਾਡੀ ਜੱਥਾ ਹੈ।
ਸਾਵੇ ਰੱਖਿਆ ਲਿਆ ਕੇ ਜੋੜੇ ਜਾਮੇ ਨੂੰ।
ਕਿਹਾ ਹੱਸ ਕੇ ਗੁਰਾਂ ਨੇ ਅੱਗੋਂ ਮਾਮੇ ਨੂੰ।
ਸਾਵੇ ਰੱਖਿਆ ਲਿਆ ਕੇ ਜੋੜੇ ਜਾਮੇ ਨੂੰ।
ਕਿਹਾ ਹੱਸ ਕੇ ਗੁਰਾਂ ਨੇ ਅੱਗੋਂ ਮਾਮੇ ਨੂੰ।
ਜਾਮਾ ਪਹਿਨ ਲਿਆ ਅਸਾਂ ਮਨ ਚ ਲਿਆਉਣਾ ਨਹੀਂ, ਰੱਖੋ ਸਾਂਭ ਕੇ, ਸਾਂਭ ਕੇ ਜੋੜਾ ਅਸਾਂ ਅੱਜ ਪਾਉਣਾ ਨਹੀਂ, ਰੱਖੋ ਸਾਂਭ ਕੇ।